ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV। ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਜੇ ਅਗਰ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਦੇ ਵਿਚਕਾਰ ਜੇ ਹੈ 31ਵੇਂ ਦਿਨ ਵੀ ਮਰਨ ਵਰਤ ਜੇ ਹੈ ਲਗਾਤਾਰ ਜਾਰੀ ਹੈ ਤੇ ਉਸ ਵੇਲੇ ਸਰ, ਕੱਲ ਸਰਕਾਰ ਵੀ ਆਈ ਸੀਗੀ, ਕੈਬਨਿਟ ਮੰਤਰੀ ਵੀ ਆਏ ਸੀਗੇ ਤੇ ਇਹ ਸੀਗਾ ਕਿ ਉਹ ਮੈਡੀਕਲ ਏਡ ਲੈ ਲੈਣ।
ਲੋਕਾਂ ਨੂੰ ਸਿਹਤਮੰਦ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਜਦੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ, ਜੋ ਹੁਣ ਲੋਕ ਲਹਿਰ ਬਣ ਗਈ ਹੈ। ਪੰਜਾਬ ਭਰ 'ਚ ਹੁਣ ਤੱਕ 3176 ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ 1 ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ 2 ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲਾਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ 'ਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਉਹਨਾਂ ਨੇ ਸਾਫ਼ ਇਨਕਾਰ ਕਰਤਾ। ਜੇ ਅੱਜ ਗੱਲਬਾਤ ਕਰੋ ਕਿ ਕਿਸ ਢੰਗ ਦੀ ਨਾਲ ਗੱਲਬਾਤ ਰਹੇਗੀ?
ਉਹ ਸਾਡੇ ਵੱਡੇ ਭਰਾ ਜੀ, ਅਸੀਂ ਮਿਲਣਾ ਹੈ ਉਹਨਾਂ ਨਾਲ, ਸੋ ਹਰ ਤਰ੍ਹਾਂ ਦੀ ਪੋਜ਼ਿਟਿਵ ਗੱਲ ਕਰਾਂਗੇ।
ਤਾਂ ਇਹਨਾਂ ਦਾ ਕਹਿਣਾ ਕਿ ਸਾਡੇ ਵੱਡੇ ਭਰਾ ਨੇ ਤੇ ਅਸੀਂ ਹਰ ਤਰ੍ਹਾਂ ਦੀ ਜੇ ਹੈਗੀ ਹੈ ਪੋਜ਼ਿਟਿਵ ਗੱਲ ਕਰਾਂਗੇ। ਤੇ ਹੁਣ ਦੇਖਣ ਵਾਲੀ ਗੱਲ ਹੈਗੀ ਹੈ ਕਿ ਹੁਣ ਜੇ ਮੁਲਾਕਾਤ ਹੋਏਗੀ, ਉਸ ਤੋਂ ਬਾਅਦ ਕੀ ਕੁਝ ਅੱਗੇ ਹੁੰਦਾ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਸ਼ਰਮਾ, DainikSavera TV। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV। ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਜੇ ਅਗਰ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਦੇ ਵਿਚਕਾਰ ਜੇ ਹੈ 31ਵੇਂ ਦਿਨ ਵੀ ਮਰਨ ਵਰਤ ਜੇ ਹੈ ਲਗਾਤਾਰ ਜਾਰੀ ਹੈ ਤੇ ਉਸ ਵੇਲੇ ਸਰ, ਕੱਲ ਸਰਕਾਰ ਵੀ ਆਈ ਸੀਗੀ, ਕੈਬਨਿਟ ਮੰਤਰੀ ਵੀ ਆਏ ਸੀਗੇ ਤੇ ਇਹ ਸੀਗਾ ਕਿ ਉਹ ਮੈਡੀਕਲ ਏਡ ਲੈ ਲੈਣ, ਉਹਨਾਂ ਨੇ ਸਾਫ਼ ਇਨਕਾਰ ਕਰਤਾ। ਜੇ ਅੱਜ ਗੱਲਬਾਤ ਕਰੋ ਕਿ ਕਿਸ ਢੰਗ ਦੀ ਨਾਲ ਗੱਲਬਾਤ ਰਹੇਗੀ?
ਉਹ ਸਾਡੇ ਵੱਡੇ ਭਰਾ ਜੀ, ਅਸੀਂ ਮਿਲਣਾ ਹੈ ਉਹਨਾਂ ਨਾਲ, ਸੋ ਹਰ ਤਰ੍ਹਾਂ ਦੀ ਪੋਜ਼ਿਟਿਵ ਗੱਲ ਕਰਾਂਗੇ।
ਤਾਂ ਇਹਨਾਂ ਦਾ ਕਹਿਣਾ ਕਿ ਸਾਡੇ ਵੱਡੇ ਭਰਾ ਨੇ ਤੇ ਅਸੀਂ ਹਰ ਤਰ੍ਹਾਂ ਦੀ ਜੇ ਹੈਗੀ ਹੈ ਪੋਜ਼ਿਟਿਵ ਗੱਲ ਕਰਾਂਗੇ। ਤੇ ਹੁਣ ਦੇਖਣ ਵਾਲੀ ਗੱਲ ਹੈਗੀ ਹੈ ਕਿ ਹੁਣ ਜੇ ਮੁਲਾਕਾਤ ਹੋਏਗੀ, ਉਸ ਤੋਂ ਬਾਅਦ ਕੀ ਕੁਝ ਅੱਗੇ ਹੁੰਦਾ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਸ਼ਰਮਾ, DainikSavera TV।